ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੋਨਾਂ ਚੈਨਲਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਗੁਰਬਾਣੀ ਦੇ ਅਕਸ਼ ਗੁਰਬਾਣੀ ਦੇ ਲਹਿਜ਼ੇ ਰਹਿੰਦੇ ਹੋਏ ਅਸੀਂ ਸਾਰੇ ਬੈਸਟ ਤੋਂ ਬੈਸਟ ਆਪਦੀ ਵਿਆਖਿਆ ਕਰ ਸਕੀਏ ਔਰ ਜਿੰਨੇ ਸਾਡੇ ਚ ਰਿਚੁਅਲਿਜ਼ਮ ਤੇ ਹੋਰ ਚੀਜ਼ਾਂ ਪਈਆਂ ਹੋਈਆਂ ਉਹਨਾਂ ਨੂੰ ਅਸੀਂ ਸਮਝ ਸਕੀਏ ਔਰ ਉਹਨਾਂ ਵਿੱਚੋਂ ਆਪਣੇ ਗੁਣਾਂ ਦੇ ਧਾਰਨੀ ਬਣ ਸਕੀਏ। ਇਹਦੇ ਵਿੱਚ ਡਿਫਰੈਂਟ ਟੌਪਿਕਸ ਤੇ ਅਸੀਂ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਹ ਥੋੜਾ ਜਿਹਾ ਪਿਛਲਿਆਂ ਨਾਲੋਂ ਚੇਂਜ ਕਰਕੇ ਵਹਿਮਾਂ ਭਰਮਾਂ ਦਾ ਅਸੀਂ ਕਰ ਰਹੇ ਸੀ, ਅਸੀਂ ਉਹਦੇ ਨਾਲੋਂ ਇੱਕ ਡਿਫਰੈਂਟ ਹੈ ਕਿਉਂਕਿ ਸਾਡੇ ਕੁਝ ਸਰੋਤਿਆਂ ਨੇ ਸਾਨੂੰ ਕੁਐਸਚਨ ਕੀਤੇ ਆ ਜਿਹੜੀ ਅਸੀਂ ਗੱਲ ਕਰਨ ਜਾ ਰਹੇ ਹਾਂ ਤੇ ਸ਼ਾਇਦ ਆਉਣ ਵਾਲੇ ਅਸੀਂ ਤਿੰਨ ਚਾਰ ਐਪੀਸੋਡ ਉਸ ਤੇ ਵੀ ਲਾਈਏ। ਉਹ ਟੌਪਿਕ ਹੈ ਯੁੱਗਾਂ ਦਾ।
ਜੀ।
ਗੁਰਬਾਣੀ ਵਿੱਚ ਅਸੀਂ ਡਿਫਰੈਂਟ ਥਾਂ ਤੇ ਅਸੀਂ ਆਪਣੇ ਟਾਕਸ ਦੇ ਵਿੱਚ ਕਿਹਾ ਕਿ ਗੁਰਬਾਣੀ ਜਿਹੜੀ ਹੈ ਉਹ ਕਈ ਵਾਰੀ ਯੁੱਗਾਂ ਦਾ ਖੰਡਨ ਕਰਦੀ ਹੈ, ਪਰ ਅਸੀਂ ਬੜੇ ਕਲੀਅਰ ਸੀ ਕਿ ਟਾਈਮ ਵਾਲੇ ਯੁੱਗਾਂ ਦਾ ਖੰਡਨ ਕਰਦੀ ਹੈ। ਸੋ ਅੱਜ ਅਸੀਂ ਡਿਫਰੈਂਟ ਸ਼ਬਦ ਜਿਹੜੇ ਹੈਗੇ ਆ ਜਾਂ ਯੁੱਗਾਂ ਦੇ ਬਾਰੇ ਸਾਰੀ ਗੱਲਬਾਤ ਕਰਨੀ ਚਾਹੁੰਦੇ ਹਾਂ। ਸਪੈਸ਼ਲੀ ਜਿਹੜਾ ਇੱਕ ਸ਼ਬਦ ਹੈਗਾ ਜਿਹੜਾ ਪੰਨਾ ਤਿੰਨ ਸੌ ਛਿਆਲੀ ਤੇ ਆ ਮੇਰੇ ਖਿਆਲ, ਰਵਿਦਾਸ ਜੀ ਦਾ ਸ਼ਬਦ ਹੈਗਾ। ਉਹਨਾਂ ਨੇ ਡਿਫਰੈਂਟ ਯੁੱਗਾਂ ਦੇ ਵਿੱਚ ਡਿਫਰੈਂਟ ਧਰਮਾਂ ਦੀ ਗੱਲ ਕੀਤੀ ਹੈ। ਸੋ ਉੱਥੋਂ ਅਸੀਂ ਸ਼ੁਰੂ ਕਰਦੇ ਹੋਏ ਯੁੱਗਾਂ ਬਾਰੇ ਸਪਸ਼ਟੀਕਰਨ ਲੈਂਦੇ ਹੋਏ ਅਸੀਂ ਫਿਰ ਡਿਫਰੈਂਟ ਪਹਿਲੂਆਂ ਤੇ ਕਿ ਯੁੱਗਾਂ ਵਿੱਚ ਵਕਤ ਹੈ, ਧਰਮ ਹੈ, ਉਹਦੇ ਕੁਝ ਨਿਯਮ ਹੈ ਜਾਂ ਉਹਦੇ ਵਿੱਚ ਕੀ ਹੁੰਦਾ ਰਿਹਾ ਜਾਂ ਸਾਡੀ ਮਿਥੋਲੋਜੀ ਕੀ ਕਹਿੰਦੀ ਹੈ ਜਾਂ ਹਿਊਮੈਨਿਟੀ ਵਿੱਚ ਧਰਮ ਕਿੱਥੇ, ਯੁੱਗ ਕਿੱਥੇ ਸਟੈਂਡ ਕਰਦੇ ਆ, ਸਾਰੇ ਪਹਿਲੂਆਂ ਤੇ ਅਸੀਂ ਡਿਸਕਸ ਕਰਾਂਗੇ। ਸੋ ਪਹਿਲੇ ਅਸੀਂ ਇਸ ਗੱਲ ਤੇ ਆਈਏ ਕਿ ਜਿੱਦਾਂ ਅਸੀਂ ਕਿਹਾ ਕਿ ਗੁਰਬਾਣੀ ਯੁੱਗਾਂ ਦਾ ਖੰਡਨ ਕਰਦੀ ਹੈ, ਕਿ ਵਾਕਈ ਖੰਡਨ ਕਰਦੀ ਹੈ ਜਾਂ ਕਿਹੜੇ ਯੁੱਗਾਂ ਦਾ ਖੰਡਨ ਕਰਦੀ ਹੈ?
ਹਾਂਜੀ, ਜਿਹੜੇ ਸਾਡੇ ਦਰਸ਼ਕਾਂ ਵੱਲੋਂ ਸਵਾਲ ਆਇਆ ਹੈ ਬਣਾ, ਉਹਨਾਂ ਨੇ ਜਿਹੜਾ ਸ਼ਬਦ ਆ ਕਿ ਸਤਜੁਗ ਸਤ ਤ੍ਰੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੂਨੇ ਜਿਹੜੇ ਕਲ ਕੇਵਲ ਨਾਮ ਆਧਾਰ।
ਹਾਂਜੀ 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 ਹਾਂਜੀ
ਕਿਉਂਕਿ ਅਸੀਂ ਇੱਕ ਪ੍ਰੋਗਰਾਮ 'ਚ ਗੱਲ ਇੱਕ ਬਲਕਿ ਕਈਆਂ 'ਚ ਕੀਤੀ ਹੋਈ ਆ ਕਿ ਗੁਰਬਾਣੀ ਜਿਹੜੀ ਆ ਪੁਰਾਣਿਕ ਜਿਹੜੀ ਵੰਡ ਆ ਯੁੱਗਾਂ ਦੀ, ਉਹਨੂੰ ਉਸ ਰੂਪ ਵਿੱਚ ਸਵੀਕਾਰ ਨਹੀਂ ਕਰਦੀ ਜਿਸ ਤਰ੍ਹਾਂ ਨਾਲ ਉਹਨਾਂ ਨੇ ਇਹਨਾਂ ਨੂੰ ਮੰਨਿਆ ਹੋਇਆ।
ਕਈਆਂ ਹੀ ਕੀਤੀ ਹੈ। ਬਿਲਕੁਲ ਠੀਕ।
ਤੇ ਇਸ ਲਈ ਉਹਨਾਂ ਦਾ ਜਿਹੜਾ ਸਵਾਲ ਇਹ ਸੀਗਾ ਕਿ ਗੁਰਬਾਣੀ ਵੀ ਤਾਂ ਇੱਕ ਥਾਂ ਨਹੀਂ ਬਲਕਿ ਕਈ ਥਾਈਂ ਬੜੇ ਸਪਸ਼ਟ ਰੂਪ ਵਿੱਚ ਇਹ ਗੱਲ ਆਖੀ ਆ, ਤੇ ਤੁਸੀਂ ਕਿਸ ਆਧਾਰ ਤੇ ਇਹ ਗੱਲ ਜਿਹੜੀ ਆ ਉਹ ਕਹਿ ਰਹੇ ਹੋ?
ਕਈ ਥਾਂ ਬਿਲਕੁਲ ਠੀਕ ਹੈ।
ਅਸੀਂ ਜਿਹੜੀ ਤੁਸੀਂ ਸਵਾਲ ਉਠਾਇਆ ਸ਼ੁਰੂ ਵਿੱਚ ਕਿ ਯੁੱਗਾਂ ਨੂੰ ਮੰਨਦੀ ਆ ਜਾਂ ਕਿਸ ਰੂਪ ਮੰਨਦੀ ਆ, ਆਪਾਂ ਇਸ ਵੱਲ ਵੀ ਆਵਾਂਗੇ।
ਹਾਂ।
ਤੇ ਪਹਿਲਾਂ ਅਸੀਂ ਜਿਹੜਾ ਇਹ ਸਵਾਲ ਆਇਆ ਇਸ ਤੱਕ ਹੀ ਜਿਹੜਾ ਸੀਮਿਤ ਰਹਿੰਦੇ ਹਾਂ।
ਠੀਕ ਹੈ ਜੀ।
ਫਿਰ ਅਸੀਂ ਗੁਰਬਾਣੀ ਦਾ ਜਿਹੜਾ ਪੱਖ ਆ, ਇਸ ਪੱਖੋਂ ਕਿ ਜੁਗਾਂ ਦੀ ਗੁਰਬਾਣੀ ਵਿੱਚ ਕੀ ਧਾਰਨਾ, ਕੀ ਮਨੌਤ ਆ, ਕੀ ਸੱਚਮੁੱਚ ਜੋ ਪ੍ਰਚਲਿਤ ਆ ਉਹਨੂੰ ਸਵੀਕਾਰ ਕਰਦੀ ਹੈ ਜਾਂ ਨਹੀਂ ਕਰਦੀ, ਜੇ ਕਰਦੀ ਹੈ ਤਾਂ ਕਿਸ ਰੂਪ ਵਿੱਚ ਕਰਦੀ ਆ, ਇਹ ਪੱਖ ਆਪਾਂ ਅਗਲੇ ਪ੍ਰੋਗਰਾਮ ਵਿੱਚ ਵਿਚਾਰਾਂਗੇ।
ਠੀਕ। ਠੀਕ।
ਤੋ ਇਸ ਸ਼ਬਦ ਦੀ ਚਰਚਾ ਕਰਨ ਤੋਂ ਪਹਿਲਾਂ ਅਸੀਂ ਇਹ ਗੱਲ ਵੀ ਜਿਹੜੀ ਆ ਉਹ ਸੰਖੇਪ ਵਿੱਚ ਵਿਚਾਰ ਲਈਏ ਕਿ ਗੁਰਬਾਣੀ ਵਿੱਚ ਮਹਾਂਪੁਰਸ਼ਾਂ ਨੇ ਜਦੋਂ ਵੀ ਕਿਸੇ ਵੀ ਪਹਿਲੂ ਜਿਹੜਾ ਪ੍ਰਚਲਿਤ ਵਿਸ਼ਵਾਸ ਆ, ਜੋ ਮਨੌਤ ਆ, ਉਹਦੀ ਚਰਚਾ ਕਰਦੇ ਆ, ਉਹਦਾ ਖੰਡਨ ਜਾਂ ਮੰਨਣ ਕੀਤਾ ਹੋਇਆ, ਤਾਂ ਧਿਆਨ ਰਹੇ ਜੋ ਉਸ ਸਮੇਂ ਉਹਨਾਂ ਦੇ ਜਿਹੜੇ ਸੰਪਰਕ ਵਿੱਚ ਜਿਸ ਇਲਾਕੇ ਵਿੱਚ ਉਹ ਵਿਚਰ ਰਹੇ ਸੀ, ਜਿਨ੍ਹਾਂ ਜਿਨ੍ਹਾਂ ਲੋਕਾਂ ਨਾਲ ਉਹਨਾਂ ਦਾ ਵਾਹ ਪਿਆ, ਉਹ ਜਿਸ ਰੂਪ ਵਿੱਚ ਉਸ ਦੀ ਵਿਆਖਿਆ ਕਰ ਰਹੇ ਸੀ, ਜੋ ਉਹਨਾਂ ਨੇ ਉਸ ਨੂੰ ਜਿਸ ਰੂਪ ਵਿੱਚ ਸਵੀਕਾਰ ਕੀਤਾ ਹੋਇਆ ਸੀ, ਸਵੀਕਾਰ ਕਰਕੇ ਉਹਨੂੰ ਪ੍ਰਚਾਰ ਰਹੇ ਸੀ, ਉਹਨਾਂ ਨੇ ਉਸ ਨੂੰ ਹੀ ਆਧਾਰ ਬਣਾ ਕੇ ਉਹਦਾ ਖੰਡਨ ਜਾਂ ਮੰਡਨ ਕੀਤਾ ਹੋਇਆ।
ਬਿਲਕੁਲ ਠੀਕ ਹੈ।
ਇਹ ਸਾਨੂੰ ਇਸ ਲਈ ਜਿਹੜੀ ਗੱਲ ਵਿਸ਼ੇਸ਼ ਤੌਰ ਤੇ ਕਹਿਣੀ ਪੈ ਰਹੀ ਆ ਕਿ ਹਰ ਇੱਕ ਜਿਹੜਾ ਕੋਈ ਵੀ ਜਿਹੜਾ ਕਿਸੇ ਵੀ ਧਰਮ ਗ੍ਰੰਥ ਦਾ ਕੋਈ ਵੀ ਪਹਿਲੂ ਆ, ਚਾਹੇ ਉਹ ਜ਼ਾਤ ਪਾਤ ਦੀ ਗੱਲ ਆ, ਯੁੱਗਾਂ ਦੀ ਗੱਲ ਆ, ਜਾਂ ਚੰਗੇ ਮਾੜੇ ਜਿਹੜੇ ਦਿਨ ਆ ਉਹਨਾਂ ਦੀ ਗੱਲ ਆ, ਹਰ ਇੱਕ ਜਿਹੜਾ ਅੱਜ ਇਹ ਬਹੁਤ ਜ਼ਿਆਦਾ ਟ੍ਰੈਂਡ ਆ, ਪਹਿਲਾਂ ਵੀ ਸੀ ਪਰ ਹੁਣ ਬਹੁਤ ਵੱਡੇ ਪੱਧਰ ਤੇ ਸ਼ੁਰੂ ਹੋ ਗਿਆ ਕਿ ਹਰ ਮਨੁੱਖ ਵਿਅਕਤੀਗਤ ਤੌਰ ਤੇ ਉਹਨੂੰ ਕਿਸੇ ਦਾ ਪ੍ਰਤੀਕ ਮੰਨ ਕੇ ਉਹਦੀ ਉਹ ਵਿਆਖਿਆ ਕਰ ਰਿਹਾ। ਇਸ ਲਈ ਉਹ ਫਿਰ ਦਾਅਵਾ ਵੀ ਕਰਨ ਲੱਗ ਪੈਂਦਾ ਕਿ ਜੀ ਜੋ ਇਹ ਆਖਿਆ ਹੋਇਆ ਜਾਂ ਇਹਦਾ ਖੰਡਨ ਜਾਂ ਮੰਨਣ ਕੀਤਾ ਹੋਇਆ, ਇਹਦਾ ਭਾਵ ਤਾਂ ਇਹ ਹੈ ਹੀ ਨਹੀਂ, ਇਹਦਾ ਭਾਵ ਤਾਂ ਆ। ਤਾਂ ਇਸ ਲਈ ਇਹ ਸਾਨੂੰ ਧਿਆਨ ਵੀ ਰੱਖਣ ਦੀ ਲੋੜ ਆ ਕਿਸੇ ਵੀ ਪਹਿਲੂ ਦੀ, ਕੇਵਲ ਯੁੱਗਾਂ ਦੀ ਗੱਲ ਹੀ ਨਹੀਂ, ਕਿਸੇ ਵੀ ਪਹਿਲੂ ਦੀ ਜਿਹੜੀ ਅਸੀਂ ਜਦੋਂ ਗੱਲ ਕਰਦੇ ਹਾਂ, ਜਾਂ ਖਾਸ ਤੌਰ ਤੇ ਆਪਾਂ ਜੋ ਕਿ ਗੁਰਬਾਣੀ ਦੀ ਗੱਲ ਕਰ ਰਹੇ ਹਾਂ, ਤਾਂ ਗੁਰਬਾਣੀ ਵੀ ਜਦੋਂ ਵੀ ਕਿਸੇ ਪ੍ਰਚਲਿਤ ਮਨੌਤ ਦੀ ਗੱਲ ਕਰਕੇ ਉਹਨੂੰ ਖੰਡਨ ਕੀਤਾ ਹੋਇਆ ਉਦਾਹਰਨ ਦੇ ਤੌਰ ਤੇ, ਤਾਂ ਸਾਨੂੰ ਇਹ ਪੱਖ ਹਮੇਸ਼ਾ ਧਿਆਨ ਵੀ ਰੱਖਣ ਦੀ ਲੋੜ ਆ ਕਿ ਉਸ ਸਮੇਂ ਜੋ ਉਸ ਦੀ ਵਿਆਖਿਆ ਕਿਸੇ ਵਿਸ਼ੇਸ਼ ਵਰਗ ਵੱਲੋਂ, ਸੰਪਰਦਾ ਵੱਲੋਂ, ਫਿਰਕੇ ਵੱਲੋਂ ਕੀਤੀ ਜਾ ਰਹੀ ਸੀ, ਉਸ ਨੂੰ ਹੀ ਧਿਆਨ ਵੀ ਰੱਖ ਕੇ ਉਸ ਨੂੰ ਉਸ ਸਲਾਹਿਆ ਗਿਆ ਜਾਂ ਉਹਦਾ ਖੰਡਨ ਕੀਤਾ ਗਿਆ ਜਾਂ ਮੰਨਣ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ।
ਇਹ ਸਾਨੂੰ ਇੱਕ ਥਾਂ ਨਹੀਂ ਬਲਕਿ ਬਹੁਤ ਥਾਈਂ ਸਾਨੂੰ ਇਹ ਦੇਖਣ ਨੂੰ ਐਸਾ ਮਿਲੂਗਾ। ਤੋ ਯੁੱਗਾਂ ਬਾਰੇ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਯੁੱਗਾਂ ਦਾ ਜਿਵੇਂ ਇਹ ਜਿਹੜਾ ਸ਼ਬਦ ਆ, ਇਸ ਸ਼ਬਦ ਦੀ ਗੱਲ ਕਰ ਰਹੇ ਸੀ, ਤਾਂ ਯੁੱਗਾਂ ਬਾਰੇ ਵੀ ਵੱਖੋ ਵੱਖਰੀਆਂ ਧਾਰਨਾ ਇਹ ਆਮ ਮਨੌਤ ਸੀ ਕਿ ਜਿਹੜੇ ਚਾਰ ਯੁੱਗ ਆ, ਇਹ ਇਹਨਾਂ ਦਾ ਵੱਖੋ ਵੱਖਰਾ ਜਿਹੜਾ ਉਹ ਧਰਮ ਸੀ। ਹਰ ਯੁੱਗ ਵਿੱਚ ਇੱਕ ਧਰਮ ਦੀ ਪ੍ਰਧਾਨਤਾ ਸੀ। ਤੋ ਕਲਯੁੱਗ ਬਾਰੇ ਉਹਨਾਂ ਦੀ ਧਾਰਨਾ ਕਈਆਂ ਦੀ ਕਿ ਕਲਯੁੱਗ ਦਾ ਆਹ ਧਰਮ ਮੰਨਿਆ ਗਿਆ। ਪਰ ਜਿਨ੍ਹਾਂ ਲੋਕਾਂ ਨੇ ਖਾਸ ਤੌਰ ਤੇ ਜੋ ਕਿ ਸਨਾਤਨੀ ਮਤ ਦੇ ਜਿਹੜੇ ਧਾਰਨੀ ਆ, ਉਹਨਾਂ ਦੇ ਜਿਹੜੇ ਕਈ ਫਿਰਕੇ ਆ, ਜ਼ਿਆਦਾਤਰ ਫਿਰਕੇ ਇਸ ਵਿੱਚ ਵਿਸ਼ਵਾਸ ਰੱਖਦੇ ਆ, ਚਾਹੇ ਉਹ ਮਹਾਭਾਰਤ ਆ, ਰਮਾਇਣ ਆ ਜਾਂ ਪੁਰਾਣ ਆ, ਖਾਸ ਤੌਰ ਤੇ ਇਹਨਾਂ ਵਿੱਚ ਯੁੱਗਾਂ ਬਾਰੇ ਬੜੀ ਖੁੱਲ੍ਹ ਕੇ ਚਰਚਾ ਹੋਈ ਹੋਈ ਆ। ਪਰ ਇਹਨਾਂ ਸਾਰਿਆਂ ਨੇ ਇੱਕ ਮੱਧ ਹੋ ਕੇ, ਇੱਕ ਜ਼ਬਾਨ ਹੋ ਕੇ ਇਸ ਇੱਕ ਗੱਲ ਉਤੇ ਸਹਿਮਤੀ ਨਹੀਂ ਪ੍ਰਗਟਾਈ ਹੋਈ।
ਠੀਕ ਹੈ।
ਇਹ ਥੋੜ੍ਹਾ ਵੀ ਆਪਾਂ ਇਹ ਪਹਿਲੂ ਥੋੜ੍ਹਾ ਜਿਹਾ ਸੰਖੇਪ ਵਿੱਚ ਚਰਚੇ ਦੀ ਚਰਚਾ ਕਰਦੇ ਜਾਈਏ ਤਾਂ ਕਿ ਜਿਹੜੇ ਸਵਾਲ ਹੋਰ ਇਸ ਵਿੱਚੋਂ ਨਿਕਲਦੇ ਆ, ਉਹ ਸਵਾਲ ਪਹਿਲਾਂ ਸ਼ੁਰੂ ਵਿੱਚ ਹੀ ਅਸੀਂ ਉਹਨਾਂ ਨੂੰ ਛੋਹ ਲਈਏ, ਉਹਨਾਂ ਵੱਲ ਇਸ਼ਾਰਾ ਕਰ ਦਈਏ, ਤਾਂ ਕਿ ਫਿਰ ਇਹ ਸਵਾਲ ਜਿਹੜੇ ਆ ਉਹ ਆਪਣੇ ਆਪ ਹੀ ਜਿਹੜੇ ਉਹ ਜ਼ਿਹਨ ਵਿੱਚ ਉੱਠਦੇ ਆ, ਉਹਨਾਂ ਦੀ ਉੱਠਣ ਦੀ ਸੰਭਾਵਨਾ ਨਾ ਰਹੇ।
ਠੀਕ ਹੈ।
ਜਿਵੇਂ ਮਨੂ ਸਮ੍ਰਿਤੀ ਆ, ਇਹਦੇ ਵਿੱਚ ਜਿਹੜਾ ਇਹ ਇਸ ਸੰਬੰਧੀ ਚਰਚਾ ਕਰਦੇ ਆ, ਉਹਨਾਂ ਨੇ ਇਸ ਇਹਦੇ ਕਰਤਾ ਨੇ ਲਿਖਿਆ ਕਿ ਸਤਯੁਗ ਦਾ ਜਿਹੜਾ ਪਰਮ ਸ੍ਰੇਸ਼ਟ ਧਰਮ ਸੀ ਉਹ ਤਪ ਜਾਂ ਤਪੱਸਿਆ ਸੀ।
ਹਾਂਜੀ,
ਔਰ ਜਿਹੜਾ ਇਹਦੇ ਵਿੱਚ ਮੰਨਿਆ ਜਾਂਦਾ ਕਿ ਇਹ ਜਿਹੜਾ ਸਾਧਨ ਆ, ਇਹਦੇ ਅਨੁਸਾਰ ਹੀ ਮਨੁੱਖ ਨੂੰ ਲੋਕ ਪਰਲੋਕ ਦੇ ਸੁੱਖ ਪ੍ਰਾਪਤ ਹੁੰਦੇ ਸੀ। ਅਧਿਆਤਮ ਅਤੇ ਸੰਸਾਰਕ ਜਿਹੜੇ ਸੁੱਖ ਆ ਉਹ ਇਸ ਰਾਹੀਂ ਹੀ ਪ੍ਰਾਪਤ ਹੁੰਦੇ ਸੀ। ਪਰ ਜਿਹੜਾ ਤ੍ਰੇਤਾ ਯੁੱਗ ਆ, ਇਹਦੇ ਵਿੱਚ ਜਿਹੜਾ ਗਿਆਨ ਪ੍ਰਾਪਤ ਕਰਨਾ ਇਹ ਸਾਧਨ ਮੰਨਿਆ ਗਿਆ ਕਿ ਗਿਆਨ ਦੁਆਰਾ ਅਸੀਂ ਇਹ ਕੁਝ ਪ੍ਰਾਪਤ ਕਰ ਸਕਦੇ ਹਾਂ।
ਰਾਈਟ,
ਇੱਥੇ ਜਿਹੜੇ ਤਪ ਜਾਂ ਤਪੱਸਿਆ ਵਾਲਾ ਜਿਹੜੀ ਮਨੌਤ ਸੀ ਉਹ ਖਤਮ ਹੋ ਗਈ।
ਉਹ ਖਤਮ।
ਇਸ ਯੁੱਗ ਵਿੱਚ, ਇਸ ਸਮੇਂ ਵਿੱਚ ਇਹ ਜਿਹੜੀ ਮਨੌਤ ਆ ਇਹ ਪ੍ਰਚਲਿਤ ਹੋਈ, ਇਹ ਇਸ ਦਾ ਵਿਸ਼ਵਾਸ ਆ। ਔਰ ਦੁਆਪਰ ਵੀ ਜਿਹੜਾ ਸੀਗਾ ਉਹ ਜੱਗਾਂ ਦੀ ਪ੍ਰਧਾਨਤਾ ਰਹੀ ਕਿ ਜੇਕਰ ਕਿਸੇ ਨੇ ਸੱਚਮੁੱਚ ਪਰਮ ਪਦਵੀ ਨੂੰ ਪਾਉਣਾ ਤਾਂ ਫਿਰ ਉਹਦੇ ਲਈ ਜੱਗ ਕਰਨੇ ਜ਼ਰੂਰੀ ਆ। ਔਰ ਕਲਯੁਗ ਦਾ ਧਰਮ ਜਿਹੜਾ ਇਹ ਕੇਵਲ ਦਾਨ ਨੂੰ ਮੰਨਿਆ ਗਿਆ। ਪਰ ਸਾਰੇ ਇਸ ਗੱਲ ਨਾਲ ਸਹਿਮਤ ਨਹੀਂ। ਜਿਹੜਾ ਮਹਾਭਾਰਤ ਵਿੱਚ ਜਦੋਂ ਇਸ ਸੰਬੰਧ ਚਰਚਾ ਕੀਤੀ ਗਈ ਤਾਂ ਉਹਨਾਂ ਨੇ ਆਖਿਆ ਸਤਯੁਗ ਜਿਹੜੀ ਗਿਆਨ ਸੀਗਾ, ਇਸ ਗਿਆਨ ਸ਼ਕਤੀ ਦੀ ਪ੍ਰਧਾਨਤਾ ਸੀਗੀ, ਤ੍ਰੇਤੇ ਵਿੱਚ ਜਿਹੜੀ ਮੰਤਰ ਸ਼ਕਤੀ ਔਰ ਦੁਆਪਰ ਵਿੱਚ ਯੁੱਧ ਸ਼ਕਤੀ ਤੇ ਕਲਯੁਗ ਵਿੱਚ ਜਿਹੜਾ ਹੈਗੀ ਆ ਉਹ ਸੰਗ ਸ਼ਕਤੀ ਦੀ ਪ੍ਰਧਾਨਤਾ। ਇਹਨੂੰ ਇਸ ਤਰ੍ਹਾਂ ਵੀ ਦਰਸਾਇਆ ਗਿਆ ਕਿ ਧਰਮ ਦੇ ਚਾਰ ਪੈਰ ਆ, ਧਰਮ ਰੂਪੀ ਬੌਲਦ ਦੇ ਚਾਰ ਪੈਰ ਆ। ਸਤਯੁਗ ਵਿੱਚ ਧਰਮ ਦੇ ਚਾਰੇ ਪੈਰ ਕਾਇਮ ਕਾਇਮ ਸੀਗੇ।
ਪਰ ਜਦੋਂ ਤ੍ਰੇਤਾ ਯੁੱਗ ਆਇਆ ਤਾਂ ਉਹਦਾ ਇੱਕ ਪੈਰ ਜਿਹੜਾ ਉਹ ਅਲੋਪ ਹੋ ਗਿਆ। ਤਿੰਨ ਜਿਹੜੇ ਪੈਰ ਸੀ ਧਰਮ ਰੂਪੀ ਬੋਲਦੇ ਉਹ ਸਾਬਤ ਰਹੇ। ਦੁਆਪਰ ਯੁੱਗ ਵਿੱਚ ਦੋ ਪੈਰ ਰਹਿ ਗਏ, ਦੋ ਅਲੋਪ ਹੋ ਗਏ। ਔਰ ਕਲਯੁੱਗ ਵਿੱਚ ਕੇਵਲ ਧਰਮ ਰੂਪੀ ਬੋਲਦਾ ਇੱਕੋ ਪੈਰ ਆ ਜਿਹਦੇ ਸਹਾਰੇ ਇਹ ਖੜਾ। ਤੋ ਯੁੱਗਾਂ ਦੇ ਧਰਮ ਜਿਹੜੇ ਕਈਆਂ ਨੇ ਇਹ ਮੰਨੇ ਕਿ ਜੀ ਜੀ
ਪਰ ਇੱਕ ਇੱਥੇ ਕੁਐਸਚਨ ਆਉਂਦਾ, ਧਰਮ ਨੂੰ ਤੁਸੀਂ ਐਜ਼ ਡਿਊਟੀ ਮੰਨੋਗੇ ਕਿ ਰਿਲੀਜਨ ਮੰਨੋਗੇ? ਹੁਣ ਜੇ ਰਿਲੀਜਨ ਮੰਨ ਕੇ ਚੱਲੀਏ, ਜਿਹਨੂੰ ਐਕਚੁਅਲ ਅਸੀਂ ਹੁਣ ਅੱਜ ਕੱਲ੍ਹ ਦੇ ਧਰਮ ਕਹਿੰਦੇ ਆ, ਯੂ ਐਨ ਓ ਦੇ ਮੁਤਾਬਿਕ ਤਾਂ ਤਕਰੀਬਨ ਦੁਨੀਆ ਵਿੱਚ ਚਾਲੀ ਹਜ਼ਾਰ ਦੇ ਕਰੀਬ ਫੇਥਸ ਹੈਗੇ ਆ, ਪਰ ਚਲੋ ਜੇ ਵੱਡੇ ਵੀ ਗਿਣ ਲਿੱਤੇ ਜਾਣ ਤਾਂ ਉਹ ਕਿੰਨੇ ਡਿਫਰੈਂਟ ਹੈਗੇ ਆ, ਪਰ ਉਹ ਸਾਰੇ ਤਾਂ ਇਸ ਗੱਲ ਨੂੰ ਨਹੀਂ ਮੰਨਦੇ, ਜਾਂ ਮੰਨਦੇ ਆ ਸਾਰੇ ਹੀ ਮੰਨਦੇ ਆ।
ਜੀ ਹੂੰ ਹੂੰ ਨਹੀਂ, ਦੇਖੋ ਜਿਹੜੀ ਯੁੱਗਾਂ ਦੀ ਗੱਲ ਆ, ਕਿਉਂਕਿ ਅਸੀਂ ਅੱਗੇ ਜਾ ਕੇ ਵਿਚਾਰ ਕਰਨੀ ਸੀਗੀ ਕਿ ਯੁੱਗਾਂ ਦੀ ਜਿਹੜੀ ਵੰਡ ਆ, ਇਹ ਸਾਡਾ ਜਿਹੜਾ ਭਾਰਤੀ ਸੰਸਕ੍ਰਿਤੀ ਕਹਿ ਲਓ, ਖਾਸ ਤੌਰ ਤੇ ਜਿਹੜਾ ਮਹਾਂਭਾਰਤ, ਰਮਾਇਣ, ਪੁਰਾਣ, ਇਹਨਾਂ ਨੇ ਸਮੇਂ ਨੂੰ ਚੌਹਾਂ ਹਿੱਸਿਆਂ ਵਿੱਚ ਵੰਡਿਆ ਹੋਇਆ।
ਚਲੋ ਉਹ ਸਿਰਫ ਤੇ ਸਿਰਫ ਰਿਸਟ੍ਰਿਕਟਡ ਹੈ ਭਾਰਤੀ ਸੰਸਕ੍ਰਿਤੀ ਨਾਲ।
ਉਹ ਵੀ ਸਮੁੱਚੇ ਰੂਪ ਵਿੱਚ ਸਾਰੇ ਨਹੀਂ, ਬੁੱਧਿਜ਼ਮ ਇਸ ਵਿੱਚ ਵਿਸ਼ਵਾਸ ਨਹੀਂ ਕਰਦਾ, ਨਾ ਜੈਨਿਜ਼ਮ ਕਰਦਾ।
ਠੀਕ, ਹਾਂ, ਮੈਂ ਇਹੀ ਕਲੈਰੀਫਾਈ ਕਰਨਾ ਚਾਹੁੰਦਾ ਸੀ ਕਿ ਕਿਉਂਕਿ ਜਿਹੜਾ ਪਰਮਾ ਜਿਹੜੀ ਪਰਮੇਸ਼ਰ ਦੀ ਜਾਂ ਜਿਹੜੀ ਰੱਬ ਦੀ ਜਾਂ ਜਿਹੜੀ ਕਲਪਨਾ, ਉਹ ਤਾਂ ਵਿਆਪਕ, ਸਰਵ ਵਿਆਪਕ ਹੋਣੀ ਚਾਹੀਦੀ ਹੈ।
ਹੋਰ ਨਹੀਂ, ਉਹ ਉਹ ਹੈ ਹੀ ਆ, ਪਰ ਇਹ ਚੂੰਕਿ ਵਿਸ਼ੇਸ਼ ਤੌਰ ਤੇ ਇੱਕ ਜਿਹੜਾ ਫਿਰਕਾ ਕਹਿ ਲਈਏ, ਉਹਨੂੰ ਮਤ ਕਹਿ ਲਓ, ਧਰਮ ਕਹਿ ਲਓ, ਕੋਈ ਨਾਮ ਦੇ ਵੱਖੋ ਵੱਖਰੇ ਨਾਵਾਂ ਨਾਲ ਪੁਕਾਰਿਆ ਜਾ ਰਿਹਾ।
ਠੀਕ ਹੈ,
ਇਹ ਕੇਵਲ ਉਹਨਾਂ ਦਾ ਮਤ ਆ, ਪੁਰਾਣਕ ਮਤ ਆਪਾਂ ਸਮੁੱਚੇ ਰੂਪ ਵਿੱਚ ਕਹਿ ਦਈਏ ਤਾਂ ਇਹ ਪੁਰਾਣਾਂ ਦੀ ਧਾਰਨਾ, ਜਿਵੇਂ ਦੂਜੇ ਧਰਮਾਂ ਇਵਨ ਜਿਹੜੇ ਭਾਰਤ ਨਾਲ ਹੀ ਸੰਬੰਧਿਤ ਆ, ਜਿਵੇਂ ਆਪਾਂ ਜ਼ਿਕਰ ਕੀਤਾ ਬੁੱਧਿਜ਼ਮ ਜੈਨਿਜ਼ਮ ਆ, ਉਹ ਇਸ ਵੰਡ ਨੂੰ ਨਹੀਂ ਮੰਨਦੇ।
ਠੀਕ ਹੈ, ਹਾਂਜੀ ਹਾਂਜੀ, ਠੀਕ ਹੈ,
ਇਸ ਤੋਂ ਇਲਾਵਾ ਕੁਝ ਹੋਰ ਸੀ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ।
ਠੀਕ,
ਇਹ ਕੇਵਲ ਇੱਕ ਵਿਸ਼ੇਸ਼ ਜਿਹੜਾ ਮਤ ਆ ਉਹ ਇਸ ਵਿੱਚ ਵਿਸ਼ਵਾਸ ਕਰਦਾ। ਉਹਨਾਂ ਨੇ ਸਮੇਂ ਨੂੰ ਇਹਨਾਂ ਚੌਹਾਂ ਹਿੱਸਿਆਂ ਵਿੱਚ ਵੰਡਿਆ ਹੋਇਆ। ਤੋਂ ਆਪਾਂ ਗੱਲ ਕਰ ਰਹੇ ਸੀਗੇ ਕਿ ਜਿਹੜੇ ਮੰਨਦੇ ਆ ਉਹ ਵੀ ਇਸ ਬਾਰੇ ਇੱਕ ਮਤ ਨਹੀਂ, ਉਹਨਾਂ ਦੀ ਵੀ ਵੱਖੋ ਵੱਖਰੀ ਧਾਰਨਾ। ਜਿਵੇਂ ਆਪਾਂ ਮਨੂ ਸਿਮਰਤੀ ਦੀ ਗੱਲ ਕੀਤੀ ਆ, ਮਹਾਭਾਰਤ ਦੀ ਗੱਲ ਕੀਤੀ ਆ, ਜਿਹੜਾ ਗਰੁੜ ਪੁਰਾਣ ਆ ਉਹਦੇ ਅਨੁਸਾਰ ਜਿਹੜੇ ਧਰਮ ਦੇ ਜਿਹੜੇ ਚਾਰ ਪੈਰ ਆ, ਜਾਂ ਜਿਹੜੇ ਵੱਖੋ ਵੱਖਰੇ ਯੁੱਗਾਂ ਵਿੱਚ ਜਿਹੜੇ ਧਰਮ ਦੇ ਪੈਰ ਜਿਹੜੇ ਸੀ, ਕਿਸੇ ਵਿੱਚ ਚਾਰ ਸੀ, ਕਿਸੇ ਤਿੰਨ ਰਹਿ ਗਏ, ਦੋ ਅੱਜ ਕਲਯੁੱਗ ਵਿੱਚ ਇੱਕ ਮੰਨਿਆ ਗਿਆ। ਤਾਂ ਇਸ ਅਨੁਸਾਰ ਜਿਹੜਾ ਸਤ, ਦਾਨ, ਤਪ ਅਤੇ ਦਇਆ, ਇਹ ਚਾਰ ਜਿਹੜੇ ਆ ਉਹ ਮੁੱਖ ਰੂਪ ਵਿੱਚ ਸੀਗੇ। ਧਰਮ ਤੋਂ ਇੱਥੇ ਭਾਵ ਜਿਹੜਾ ਉਹ ਸੰਕੀਰਨ ਅਰਥਾਂ ਵਿੱਚ ਜੋ ਅੱਜ ਅਸੀਂ ਵਰਤਦੇ ਹਾਂ, ਇਹਨਾਂ ਅਰਥਾਂ ਵਿੱਚ ਨਹੀਂ ਲਿਆ ਗਿਆ, ਬਲਕਿ ਜੋ ਆਮ ਧਰਮ ਦਾ ਤੱਤ ਆ ਉਹਨਾਂ ਨੇ ਇਹ ਆਸ ਵਿਸ਼ੇਸ਼ ਤੌਰ ਤੇ ਇਹਨੂੰ ਇਸ ਰੂਪ ਵਿੱਚ ਦਰਸਾਇਆ ਹੋਇਆ।
ਹੂੰ, ਠੀਕ ਹੈ,
ਇਸੇ ਤਰ੍ਹਾਂ ਜਿਹੜਾ ਵੱਖੋ ਵੱਖਰਿਆਂ ਨੇ ਜਿਹੜਾ ਕਿਸੇ ਨੇ ਮੰਨਿਆ ਕਿ ਜਿਹੜਾ ਧਿਆਨ ਸੀਗਾ, ਸਤਯੁਗ ਵੀ ਧਿਆਨ ਦੀ ਪ੍ਰਧਾਨਤਾ ਸੀਗੀ ਔਰ ਤ੍ਰੇਤਾ ਯੁੱਗ ਵਿੱਚ ਜਿਹੜਾ ਸੀਗਾ ਉਹ ਜੱਗਾਂ ਦੀ ਪ੍ਰਧਾਨਤਾ ਰਹੀ ਆ, ਪਰ ਤਰਤੀਬ ਵੀ ਇੱਕੋ ਨਹੀਂ ਗੀ।
ਹੂੰ।
ਭਾਵੇਂ ਐਸੇ ਮੰਨਿਆ ਜਾ ਰਿਹਾ ਪੁਰਾਣਾਂ ਵਿੱਚ, ਇਹਨਾਂ ਗ੍ਰੰਥਾਂ ਵਿੱਚ, ਪਰ ਉਹਨਾਂ ਸਾਰਿਆਂ ਦੀ ਵੀ ਇੱਕੋ ਮਨੌਤ ਨਹੀਂ, ਧਾਰਨਾ ਨਹੀਂ ਕਿ ਕਿਸ ਯੁੱਗ ਵਿੱਚ ਕਿਸ ਚੀਜ਼ ਦੀ ਪ੍ਰਧਾਨਤਾ ਸੀ ਜਾਂ ਕਿਹੜਾ ਧਰਮ ਦਾ ਜਿਹੜਾ ਚਾਰ ਪਹਿਰ ਸੀ ਉਹ ਕਿਹੜੇ ਸੀਗੇ, ਜਾਂ ਉਹਨਾਂ ਦੀ ਤਰਤੀਬ ਬਾਰੇ ਵੀ ਇੱਕ ਮਤ ਨਹੀਂ। ਤੋ ਇਸ ਲਈ ਜਿਹੜਾ ਕਿਸੇ ਨੇ ਆਖਿਆ ਕਿ ਦੁਆਪਰ ਵੀ ਜਿਹੜਾ ਸੀਗਾ ਉਹ ਪੂਜਨ ਦੀ ਪੂਜਨ ਸੀਗਾ ਔਰ ਕਲਯੁਗ ਵੀ ਜਿਹੜਾ ਉਹ ਹਰਨਾਮ ਕੀਰਤਨ ਦੀ ਮਹਿਮਾ ਹੈਗੀ ਆ, ਕਿਸੇ ਨੇ ਐਸਾ ਮੰਨਿਆ ਹੋਇਆ। ਤੋ ਜਿਹੜਾ ਖਾਸ ਤੌਰ ਤੇ ਸਾਡੇ ਜਿਹੜੇ ਵਿਦਵਾਨ ਆ, ਪੁਰਾਣੇ ਵਿਦਵਾਨ, ਉਹਨਾਂ ਨੇ ਜਿਹੜਾ ਉਹ ਇਹਨੂੰ ਵੱਖਰੇ ਰੰਗ ਵਿੱਚ ਦਰਸਾਇਆ ਹੋਇਆ ਕਿ ਨਾਮ, ਦਾਨ, ਇਸ਼ਨਾਨ ਅਤੇ ਗਿਆਨ, ਇਹ ਸਾਡੇ ਜਿਹੜੇ ਵਿਦਵਾਨ ਆ, ਖਾਸ ਤੌਰ ਤੇ ਜਿਹੜਾ ਗਿਆਨ ਰਤਨਾਵਲੀ ਆ, ਉਹਨਾਂ ਨੇ ਇਸ ਰੂਪ ਵਿੱਚ ਲਿਆ।
ਹਾਂਜੀ।
ਭਾਈ ਗੁਰਦਾਸ ਦੀ ਇੱਕ ਵਾਰ ਦੀ ਪੌੜੀ ਦੀ ਵਿਆਖਿਆ ਕਰਦੇ ਹੋਇਆਂ, ਜਿੱਥੇ ਉਹਨਾਂ ਨੇ ਆਖਿਆ ਕਿ ਚਾਰੇ ਪਹਿਰ ਧਰਮ ਦੇ ਚਾਰ ਉਹਨਾਂ ਨੇ ਇੱਕ ਵਰਨ ਕਰਾਇਆ, ਤਾਂ ਉਹਨਾਂ ਨੇ ਉਹਨੇ ਇਸ ਰੂਪ ਵਿੱਚ ਲਿਆ ਹੋਇਆ। ਕਈ ਜਿਹੜੇ ਇਹਨੂੰ ਉਹ ਵੱਖਰੋ ਰੂਪ ਵਿੱਚ ਲੈਂਦੇ ਆ ਕਿ ਸਤਯੁਗ ਜਿਹੜਾ ਉਹਨੂੰ ਉਹ ਗੋਲਡਨ ਯੁੱਗ ਆਖਦੇ ਆ, ਸਵਰਨ ਯੁੱਗ ਆਖਦੇ ਆ, ਜਿਹੜਾ ਤ੍ਰੇਤਾ ਸੀਗਾ ਉਹ ਸਿਲਵਰ, ਜਿਹੜਾ ਦੁਆਪਰ ਆ ਉਹ ਕਾਂਸ਼ੀ ਦਾ, ਔਰ ਕਲਯੁਗ ਨੂੰ ਜਿਹੜਾ ਉਹ ਉਹਨਾਂ ਨੇ ਲੋਹੇ ਦਾ ਮੰਨਿਆ।
ਲੋਹੇ ਦਾ ਮੰਨਿਆ। ਹਾਂਜੀ।
ਜਿਹੜੇ ਮਨੋਵਿਗਿਆਨਿਕ ਤੌਰ ਤੇ ਜਿਹਨਾਂ ਨੇ ਵਿਆਖਿਆ ਕੀਤੀ ਆ, ਉਹਨਾਂ ਨੇ ਜਿਹੜਾ ਇਹਨੂੰ ਚੌਹਾਂ ਹਿੱਸਿਆਂ ਵਿੱਚ ਵੰਡਿਆ, ਪਰ ਉਹਨਾਂ ਨੇ ਇਹਨੂੰ ਇਸ ਰੂਪ ਵਿੱਚ ਦਰਸਾਇਆ ਹੋਇਆ ਕਿ ਜਿਹੜੇ ਚਾਰ ਹਿੱਸੇ ਆ, ਜਿਹੜਾ unconscious mind, collective unconscious mind, ਔਰ ਫਿਰ ਸਬਕਾਂਸ਼ੀਅਸ, ਫਿਰ ਜਿਹੜਾ ਕਾਂਸ਼ੀਅਸ ਮਾਈਂਡ ਔਰ ਸੁਪਰ ਕਾਂਸ਼ੀਅਸ, ਇਹਨਾਂ ਨੂੰ ਇਸ ਰੂਪ ਵਿੱਚ ਦਰਸਾਇਆ ਹੈ।
ਇਸ ਰੂਪ ਵਿੱਚ ਵੰਡ।
ਤੋ ਇਹ ਦੱਸ ਰਿਹਾ ਕਿ ਆਪਾਂ ਵੱਖੋ ਵੱਖਰਿਆਂ ਨੇ ਇਹਨਾਂ ਨੂੰ ਵੱਖੋ ਵੱਖਰੇ ਪ੍ਰਤੀਕ ਮੰਨ ਕੇ ਉਹਨਾਂ ਨੇ ਇਸ ਦੀ ਵਿਆਖਿਆ ਕੀਤੀ ਹੋਈ ਆ। ਆਪਾਂ ਗੱਲ ਸ਼ੁਰੂ ਕੀਤੀ ਸੀ ਕਿ ਜਿਹੜੇ ਬਾਣੀਕਾਰ ਆ, ਉਹਨਾਂ ਨੇ ਜੋ ਉਹਨਾਂ ਦੇ ਸਾਹਮਣੇ ਜਿਨ੍ਹਾਂ ਲੋਕਾਂ ਨਾਲ ਉਹਨਾਂ ਦਾ ਵਾਹ ਪਿਆ, ਉਹ ਜਿਸ ਰੂਪ ਵਿੱਚ ਨੂੰ ਮੰਨੀ ਬੈਠੇ ਸੀ, ਜਿਸ ਰੂਪ ਵਿੱਚ ਉਹ ਪ੍ਰਚਾਰ ਰਹੇ ਸੀ, ਉਹਨਾਂ ਨੇ ਉਸੇ ਨੂੰ ਹੀ ਆਧਾਰ ਬਣਾ ਕੇ ਉਹਨਾਂ ਨੂੰ ਇਹ ਗੱਲ ਦ੍ਰਿੜ ਕਰਵਾਈ ਆ। ਇਸ ਲਈ ਕੋਈ ਸੱਜਣ ਵੇਨ ਭੈਣ ਵੀਰ ਕੋਈ ਇਹ ਗੱਲ ਨਾ ਆਖੇ ਕਿ ਜੀ ਇਹਦਾ ਤਾਂ ਆਹ ਭਾਵ ਸੀਗਾ, ਜੁਗਾਂ ਦਾ ਤਾਂ ਇਸ ਲਈ ਆਹ ਇਹਦੇ ਪ੍ਰਤੀਕ ਆ, ਇਸ ਚੀਜ਼ ਦਾ ਲਖਾਇਕ ਆ। ਤੋ ਇਸ ਲਈ ਸਾਨੂੰ ਇਹ ਗੱਲ ਜਿਹੜੀ ਆ ਹਮੇਸ਼ਾ ਧਿਆਨ ਵੀ ਰੱਖ ਕੇ ਗੁਰਬਾਣੀ ਨੂੰ ਜਿਹੜੇ ਇਹੋ ਜਿਹੇ ਪੱਖ ਆ ਉਹਨਾਂ ਨੂੰ ਸਮਝਣ ਵਿਚਾਰਨ ਦੀ ਲੋੜ ਆ। ਕਈਆਂ ਨੇ ਖੈਰ ਇਸ ਪੱਖੋਂ ਵੀ ਲਿਆ ਹੋਇਆ ਕਿ ਜਿਹੜਾ ਸਤਯੁਗ ਜਿਹੜਾ ਜਦੋਂ ਉਹ ਧਿਆਨ ਦੀ ਗੱਲ ਕਰਦੇ ਆ, ਉਹਦੇ ਸੀ ਕਿ ਮਨੁੱਖ ਨੂੰ ਖੁਦ ਮਿਹਨਤ ਕਰਨੀ ਪਊਗੀ।
ਉਹਨਾਂ ਨੂੰ ਆਪ ਜਿਹੜਾ ਉਹ ਸਦ ਮਨ ਨੂੰ ਮਾਰਨਾ ਪਊਗਾ, ਆਪਣੇ ਮਨ ਦੀਆਂ ਖਾਹਿਸ਼ਾਂ ਨੂੰ ਮਾਰਨਾ ਪਊਗਾ। ਪਰ ਫਿਰ ਜਦੋਂ ਤ੍ਰੇਤਾ ਯੁੱਗ ਆਇਆ, ਗਿਰਾਵਟ ਆਈ, ਤਾਂ ਫਿਰ ਆ ਗਿਆ ਕਿ ਨਹੀਂ, ਸਾਨੂੰ ਇਹ ਚੀਜ਼ ਜ਼ਰੂਰਤ ਨਹੀਂ, ਜੇ ਅਸੀਂ ਗਿਆਨ ਹਾਸਲ ਕਰ ਲਈਏ, ਕਿਤਾਬਾਂ ਪੜ੍ਹ ਲਈਏ, ਗ੍ਰੰਥ ਪੜ੍ਹ ਲਈਏ, ਤਾਂ ਇਹ ਇਹਦੇ ਨਾਲ ਹੀ ਕਲਿਆਣ ਆ।
ਹੂੰ
ਫਿਰ ਜਿਹੜਾ ਹੋਰ ਜਦੋਂ ਗਿਰਾਵਟ ਆਈ ਤਾਂ ਫਿਰ ਆ ਗਿਆ ਕਿ ਨਹੀਂ, ਤੁਹਾਨੂੰ ਇਹ ਵੀ ਸਮਾਧੀ ਲਾਉਣ ਦੀ ਲੋੜ ਨਹੀਂ, ਮਨ ਨੂੰ ਮਾਰਨ ਦੀ ਲੋੜ ਨਹੀਂ, ਖਾਹਿਸ਼ਾਂ ਨੂੰ ਮਾਰਨ ਦੀ ਲੋੜ ਨਹੀਂ, ਨਾ ਹੀ ਗਿਆਨ ਪ੍ਰਾਪਤੀ ਦੀ ਲੋੜ ਆ, ਤੁਸੀਂ ਜੇਕਰ ਜਾਗ ਕਰ ਲਵੋਗੇ ਤਾਂ ਤੁਹਾਡੀ ਕਲਿਆਣ ਆ।
ਸ਼ਾਰਟਕਟ।
ਫਿਰ ਜਦੋਂ ਕਲਯੁੱਗ ਆ ਗਿਆ ਤਾਂ ਉਹ ਆਖਿਆ ਕਿ ਨਹੀਂ, ਇਹ ਚੀਜ਼ਾਂ ਵੀ ਲੋੜ ਨਹੀਂ ਗੀਆਂ, ਪਰ ਤੁਸੀਂ ਦਾਨ ਪੁੰਨ ਕਰ ਲਵੋ, ਤੁਹਾਡੀ ਕਲਿਆਣ ਆ। ਉਹ ਕਈਆਂ ਨੇ ਇਸ ਰੂਪ ਵਿੱਚ ਲਿਆ
ਕੀ ਇਹਨੂੰ ਇਹਨੂੰ ਇਸ ਤਰੀਕੇ ਨਾਲ ਅਸੀਂ ਦੇਖ ਸਕਦੇ ਹਾਂ ਕਿ ਕੀ ਇਹ ਇੱਕ ਐਵੋਲਿਊਸ਼ਨ ਦਾ ਮੈਥਡ ਸੀ, ਤੇ ਦੂਜਾ ਜਦੋਂ ਰੱਬ ਨੂੰ ਬਣਾਇਆ ਗਿਆ ਜਾਂ ਉਹਨੂੰ ਪ੍ਰੈਜ਼ੈਂਟ ਕੀਤਾ ਗਿਆ ਇੱਕ ਡਰ ਦੇ ਫੈਕਟਰ ਨਾਲ ਬਣਾਇਆ, ਜਿਹਦੇ ਵਿੱਚ ਸਾਰਾ ਕੁਝ ਤੁਸੀਂ ਲੈਣਾ, ਤੇ ਹੌਲੀ ਹੌਲੀ ਉਹ ਜਦੋਂ ਡਰ ਘਟਦਾ ਗਿਆ ਤੇ ਅਸੀਂ ਚਾਰ ਪੈਰ ਦੀ ਥਾਂ ਤੇ ਇੱਕ ਪੈਰ ਤੇ ਆ ਗਏ।
ਜੀ। ਨਹੀਂ, ਇਹਦਾ ਜਿਹੜਾ ਇੱਕ ਪਹਿਲਾ ਪਹਿਲੂ ਆ ਉਹ ਤਾਂ ਠੀਕ ਆ ਕਿ ਸ਼ੁਰੂ ਵਿੱਚ ਮਨੁੱਖ ਨੇ ਆਮ ਤੌਰ ਤੇ ਇੱਕ ਡਰ ਕਾਰਨ ਹੀ ਉਹਨਾਂ ਨੇ ਇਹ ਕਦਮ ਪੁੱਟਿਆ।
ਹਾਂ, ਇਹ ਕਦਮ।
ਇਸ ਲਈ ਜਿਹੜੇ ਕਈ ਜਿਹੜੇ ਚਿੰਤਕ ਆ, ਵਿਦਵਾਨ ਆ, ਉਹ ਇਸ ਗੱਲ ਤੇ ਜ਼ੋਰ ਦਿੰਦੇ ਆ ਕਿ ਰੱਬ ਦਾ ਕਨਸੈਪਟ ਜਿਹੜਾ ਜਾਂ ਧਰਮ ਦਾ, ਇਹ ਡਰ ਕਾਰਨ ਹੀ ਪੈਦਾ ਹੋਇਆ।
ਬਿਲਕੁਲ।
ਪਰ ਅਸੀਂ ਸਮੂਹਕ ਰੂਪ ਵਿੱਚ ਨਹੀਂ ਐਸੇ ਆ ਸਕਦੇ।
ਠੀਕ ਹੈ।
ਹਾਂ, ਇਹ ਠੀਕ ਆ ਕਿ ਜ਼ਿਆਦਾ ਤਕਰੀਬਨ ਅੱਜ ਵੀ ਮਨੁੱਖ ਜੇਕਰ ਰੱਬ ਵਿੱਚ ਜਾਂ ਧਰਮ ਕਰਮ ਵਿੱਚ ਵਿਸ਼ਵਾਸ ਕਰਦਾ ਤਾਂ ਉਹਦੇ ਪਿੱਛੇ ਕਾਰਨ ਡਰ ਆ ਜਾਂ ਲਾਲਚ ਆ। ਡਰ ਜਾਂ ਲਾਲਚ ਕੁਝ ਇਸ ਦੁਨੀਆ ਨਾਲ ਜੁੜਿਆ ਹੋਇਆ, ਕੁਝ ਮਰਨ ਤੋਂ ਮਗਰੋਂ ਦਾ। ਜਾਂ
ਨਹੀਂ, ਲਾਲਚ ਦੀ ਤਾਂ ਤੁਸੀਂ ਗੱਲ ਕੀਤੀ ਕਿ ਬਈ ਜਿੱਦਾਂ ਸੁੱਖ ਸਾਰੇ ਪ੍ਰਾਪਤ ਹੋ ਜਾਂਦੇ ਸੀ ਕਿ ਜੇ ਇਸ ਤਰੀਕੇ ਨਾਲ ਕਰੋ ਤਾਂ ਸੁੱਖ ਹੋ ਗਿਆ। ਸੋ ਸੁੱਖ ਜਦੋਂ ਪ੍ਰਾਪਤ ਹੋ ਜਾਂਦੇ ਤਾਂ ਉਹ ਲਾਲਚ ਹੀ ਹੈ ਨਾ, ਉਹ ਲਾਲਚ ਦਾ ਸਿੰਬਲ ਹੀ ਹੈ ਨਾ।
ਨਹੀਂ ਉਹ ਜੀ ਬਿਲਕੁਲ ਠੀਕ ਆ ਕਿ ਮਤਲਬ ਜਿਹੜਾ ਤਾਂ ਹੀ ਗੱਲ ਕੀਤੀ ਆ ਨਾ ਕਿ ਲਾਲਚ ਤੇ ਡਰ ਇਹ ਦੋ ਹੀ ਮੁੱਖ ਕਾਰਨ ਸੀਗੇ, ਪਰ ਅਸੀਂ ਸਾਰਿਆਂ ਨੂੰ ਇੱਕੋ ਰੱਸੇ ਨਾਲ ਨਹੀਂ ਬੰਨ੍ਹ ਸਕਦੇ।
ਠੀਕ ਹੈ।
ਜਿਨ੍ਹਾਂ ਲੋਕਾਂ ਨੇ ਮਨੁੱਖ ਦੀ ਝੋਲੀ ਵਿੱਚ ਬਹੁਤ ਕੁਝ ਪਾਇਆ ਕਿ ਸਾਡਾ ਜਿਹੜਾ ਜੀਵਨ ਮਨੋਰਥ ਆ ਉਹ ਕੇਵਲ ਖਾਣ ਪਾਣ, ਉਹ ਸਧਾਰਨ ਸਹੂਲਤਾਂ ਮਾਣਨਾ ਹੀ ਨਹੀਂ, ਜਾਂ ਜਿਨ੍ਹਾਂ ਨੇ ਆਖਿਆ ਕਿ ਜਿਹੜਾ ਜੋ ਪ੍ਰਚਲਿਤ ਹੋ ਗਿਆ ਸੀਗਾ ਸਵਰਗ ਪ੍ਰਾਪਤ ਕਰਨੀਆਂ, ਉਹਨਾਂ ਸਾਨੂੰ ਇਹਨਾਂ ਤੋਂ ਬਹੁਤ ਉੱਪਰ ਉਠਾਇਆ।
ਹਾਂਜੀ, ਰਾਈਟ,
ਜੇ ਅਸੀਂ ਗੁਰਬਾਣੀ ਦੀ ਗੱਲ ਕਰੀਏ, ਭਾਵੇਂ ਠੀਕ ਆ ਕਿ ਅੱਜ ਵੀ ਜ਼ਿਆਦਾਤਰ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ ਉਹ ਵੀ ਜ਼ਿਆਦਾਤਰ ਇਹ ਮੰਨੀ ਬੈਠੇ ਆ ਕਿ ਸਾਨੂੰ ਇਹਦੇ ਬਦਲੇ ਕੋਈ ਮੁਕਤੀ ਮਿਲੂਗੀ, ਸਵਰਗ ਮਿਲੂਗਾ, ਨਰਕਾਂ ਤੋਂ ਛੁਟਕਾਰਾ ਮਿਲੂਗਾ, ਸਾਨੂੰ ਇਸ ਜੀਵਨ ਨੂੰ ਕੋਈ ਦੁੱਖ ਤਕਲੀਫ ਸਾਡੇ ਨੇੜੇ ਨਹੀਂ ਆਊਗਾ। ਜ਼ਿਆਦਾ ਤਾਂ ਭਾਵੇਂ ਐਸਾ ਮੰਨੀ ਬੈਠੇ ਆ, ਪਰ ਗੁਰਬਾਣੀ ਜਿਹੜੀ ਆ ਸਾਨੂੰ ਇਹਨਾਂ ਗੱਲਾਂ ਤੋਂ ਬਹੁਤ ਉੱਪਰ ਉਠਾਉਂਦੀ ਆ।
ਉਹ ਜਿਹੜੇ ਆਮ ਤੌਰ ਤੇ ਨਰਕ ਸੁਰਗ ਜਾਂ ਮੁਕਤੀ ਆਦਿ ਸੰਬੰਧੀ ਜੋ ਪ੍ਰਚਲਿਤ ਮਨੌਤਾਂ, ਧਾਰਨਾਵਾਂ, ਇਹਨਾਂ ਨੂੰ ਨਕਾਰਦੀ ਹੋਈ, ਰੱਦ ਕਰਦੀ ਹੋਈ ਸਾਡੇ ਸਾਹਮਣੇ ਜੀਵਨ ਮੁਕਤੀ ਦਾ ਜੋ ਕਨਸੈਪਟ ਆ, ਸੰਕਲਪ ਆ, ਉਹ ਰੱਖਦੀ ਆ। ਪਰ ਜ਼ਿਆਦਾਤਰ ਲੋਕ ਜਿਹੜੇ ਆ ਉਹ ਇਹਨਾਂ ਵਿੱਚ ਅੱਜ ਵੀ ਵਿਸ਼ਵਾਸ ਕਰਦੇ ਆ। ਪਰ ਜਿਹੜੀ ਦੂਜੀ ਧਾਰਨਾ, ਜਿਹੜੀ ਗੱਲ ਜਿਹੜੀ ਆ ਕਿ ਹਰ ਇਨਸਾਨ ਜਿਹੜਾ ਉਹ ਐਸਾ ਨਹੀਂ ਸੀ ਸੋਚਦਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਮਨੁੱਖ ਜਿਹੜੇ ਆ ਉਹ ਜਿਨ੍ਹਾਂ ਕੋਲ ਸਭ ਕੁਛ ਆ, ਦੁਨਿਆਵੀ ਸਭ ਕੁਛ ਤੋਂ ਭਾਵ ਆ ਜਿਨ੍ਹਾਂ ਕੋਲ ਦੁਨਿਆਵੀ ਸੁਵਿਧਾਵਾਂ ਦੀ ਕੋਈ ਕਮੀ ਨਹੀਂ, ਹਰ ਤਰ੍ਹਾਂ ਨਾਲ ਉਹਨਾਂ ਕੋਲ ਇਹ ਸੁ- ਸੁਵਿਧਾਵਾਂ ਮਾਣ ਰਹੇ ਆ, ਪਰ ਇਹ ਮੰਨਦੇ ਹੋਏ ਵੀ ਉਹ ਅੰਦਰੋਂ ਖੋਖਲੇ ਆ, ਸਖਣੇ ਆ।
ਕਮੀ ਨਹੀਂ, ਠੀਕ ਹੈ।
ਉਹਨਾਂ ਨੂੰ ਲੱਗ ਰਿਹਾ ਕਿ ਕੁਝ ਅੰਦਰ ਖਾਲੀਪਨ ਆ, ਇਹਨੂੰ ਕਿਵੇਂ ਭਰੀਏ। ਤੋ ਇਸ ਲਈ ਉਹ ਤਲਾਸ਼ ਵਿੱਚ ਗਏ, ਉਹਨਾਂ ਨੇ ਲੱਭਿਆ, ਉਹ ਦੱਸਿਆ ਕਿ ਸੁੱਖ ਜਿਹੜਾ ਉਹ ਇਹਨਾਂ ਦੁਨਿਆਵੀ ਸਾਧਨਾਂ ਵਿੱਚ ਨਹੀਂ, ਇਹਨਾਂ ਸੁਵਿਧਾਵਾਂ ਵਿੱਚ ਨਹੀਂ, ਇਹਦਾ ਸੰਬੰਧ ਸਾਡੇ ਮਨ ਨਾਲ ਆ।
ਹਮ,
ਇਸ ਲਈ ਉਹਨਾਂ ਨੇ ਇਸ ਗੱਲ ਨੂੰ ਜਿਹੜੇ ਵੀ ਸਪਸ਼ਟ ਰੂਪ ਵਿੱਚ ਸਾਡੇ ਸਾਹਮਣੇ ਰੱਖਿਆ। ਤੋ ਖੈਰ ਅਸੀਂ ਫਿਰ ਆਪਾਂ ਇਸ ਵੱਲ ਆਉਂਦੇ ਹਾਂ ਕਿ ਜਿਹੜੇ ਯੁੱਗਾਂ ਦਾ ਜਿਹੜਾ ਕਨਸੈਪਟ ਚੀਜ਼, ਜਿਹੜੇ ਗੁਰਬਾਣੀ ਦੇ ਸਾਡੇ ਦਰਸ਼ਕ ਨੇ ਜਿਹੜਾ ਸਵਾਲ ਉਠਾਇਆ ਕਿ ਜਿਹੜਾ ਸਪਸ਼ਟ ਰੂਪ ਵਿੱਚ ਆਖਿਆ ਗਿਆ, ਤਾਂ ਅਸੀਂ ਪਹਿਲਾਂ ਇਹ ਜਿਹੜਾ ਸ਼ਬਦ ਆਏ ਭਾਵੇਂ ਸ਼ਬਦ ਦੀ ਜਿਹੜਾ ਚਰਚਾ ਕਰ ਲੈਂਦੇ ਹਾਂ ਕਿ ਸ਼ਬਦ ਵਿੱਚ ਜਿਹੜਾ ਉਹ ਵਾਸਤਵ ਵਿੱਚ ਆਖਿਆ ਕੀ ਆ।
ਵਾਪਸ ਆਈਏ, ਹਾਂਜੀ, ਠੀਕ ਹੈ। ਆ ਸਾਡੇ ਕੋਲ ਜਿੰਨਾ ਟਾਈਮ ਹੈਗਾ ਉਹਦੇ 'ਚ ਕਰ ਲੈਂਦੇ।
ਤੋ ਜਿਹੜਾ ਇਹ ਸ਼ਬਦ ਆ, ਇਹਦੀਆਂ ਸ਼ੁਰੂ ਦੀਆਂ ਪੰਕਤੀਆਂ ਕਿ ਸਤਯੁਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ, ਤੀਨੋਂ ਯੁਗ ਤੀਨੋਂ ਦੇੜੇ ਕਲ ਕੇਵਲ ਨਾਮ ਆਧਾਰ। ਇਹ ਸ਼ੁਰੂ ਦੀਆਂ ਪੰਕਤੀਆਂ, ਪਹਿਲਾ ਸ਼ਬਦ ਆ ਇਹ ਪਦਾ, ਜਿਹਦਾ ਅੱਖਰੀ ਅਰਥ ਆ ਕਿ ਜਿਹੜਾ ਸਤਯੁਗ ਸੀਗਾ ਉਹਦੇ ਵਿੱਚ ਸੱਤ ਦੀ ਪ੍ਰਧਾਨਤਾ ਸੀ।
ਹੂੰ ਠੀਕ ਹੈ।
ਇਹ ਵਿਸ਼ਵਾਸ ਕੀਤਾ ਜਾਂਦਾ ਜਦੋਂ ਸਤਯੁਗ ਸੀਗਾ ਉਦੋਂ ਲੋਕੀ ਸਤਵਾਦੀ ਸੀਗੇ, ਸੱਚ ਬੋਲਦੇ ਸੀ।
ਹਾਂ, ਇਸ 'ਤੇ ਅਸੀਂ ਅੱਗੇ ਕੁਐਸਚਨ ਜ਼ਰੂਰ ਮੈਂ ਤੁਹਾਨੂੰ ਪਹਿਲੇ ਹਿੰਟ ਕਰ ਦਵਾਂ ਕਿ ਭਾਵੇਂ ਅਸੀਂ ਬਾਅਦ ਵਿੱਚ ਆਉਂਦੇ, ਜੇ ਇੱਦਾਂ ਦੀ ਸੀ ਤੇ ਕੀ ਉਹਦੇ ਵਿੱਚ ਕੋਈ ਝੂਠ ਜਾਂ ਕੋਈ ਕੋਈ ਹੋਰ ਫਰੇਬ ਜਾਂ ਕੋਈ ਲਾਲਚ ਜਾਂ ਕੋਈ ਚੀਜ਼ ਨਹੀਂ ਸੀ?
ਜੀ ਜੀ ਜੀ
ਕੋਈ ਵੀ ਬੰਦਾ ਇਹੋ ਜਿਹਾ ਨਹੀਂ ਸੀ?
ਆ ਦੇਖੋ ਜਿਹੜਾ ਨਹੀਂ ਆਪਾਂ ਸ਼ੁਰੂ ਕਰ ਹੀ ਨਹੀਂ, ਕਿਉਂਕਿ ਆਪਣਾ ਜਿਹੜਾ ਸਮਾਂ ਉਹ ਆਪਾਂ ਪੂਰਾ ਸ਼ਬਦ ਪੂਰਾ ਨਹੀਂ ਕਰ ਪਾਵਾਂਗੇ।
ਇਹ ਤਾਂ ਮਤਲਬ ਅੱਗੇ ਅਸੀਂ ਕਰ ਲੈਂਦੇ ਹਾਂ ਆਪਾਂ। ਹਾਂ, ਅਸੀਂ ਇਹ ਸ਼ਬਦ ਤੇ ਧਿਆਨ ਰੱਖੀਏ।
ਬਸ ਚਲੋ ਆਪਾਂ ਇਹ ਵਿਚਾਰ ਕਰ ਲੈਂਦੇ ਹਾਂ, ਕਿਉਂਕਿ ਜਦੋਂ ਆਪਾਂ ਮੈਂ ਸ਼ੁਰੂ ਹੀ ਕਹਿ ਆਏ ਹਾਂ ਕਿ ਇਹਦੇ ਸਾਨੂੰ ਤਿੰਨ ਚਾਰ ਐਪੀਸੋਡ ਅਸੀਂ ਕਰਾਂਗੇ ਤਾਂ ਕਿ ਜਿਹੜੇ ਇਹਨਾਂ ਜੁੜੇ ਹੋਰ ਪਹਿਲੂ ਆ, ਸਾਰੇ ਪਹਿਲੂ ਤਾਂ ਆਪਾਂ ਕਵਰ ਨਹੀਂ ਕਰ ਸਕਾਂਗੇ, ਪਰ ਕੁਝ ਪਹਿਲੂ ਜਿਹੜੇ ਜ਼ਰੂਰ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ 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 ਕਰਾਂਗੇ, ਠੀਕ ਹੈ।
ਤੋ ਇਸ ਲਈ ਜਿਹੜਾ ਤੁਹਾਡਾ ਸਵਾਲ ਆ ਕਿ ਇਹ ਮੰਨਿਆ ਜਾਂਦਾ, ਪਰ ਜਿਨ੍ਹਾਂ ਨੇ ਆਖਿਆ ਉਹਨਾਂ ਨੇ ਕਿਸ ਸੈਂਸ ਵਿੱਚ ਇਹ ਗੱਲ ਆਖੀ ਆ, ਇਹ ਤਾਂ ਉਹੀ ਜਾਣਦੇ ਆ, ਪਰ ਉਹਨੂੰ ਲੈ ਕੇ ਜੋ ਸਾਡੇ ਵਰਗੇ ਨੇ ਅੱਗੇ ਪ੍ਰਚਾਰਿਆ ਉਹ ਜਿਹੜੀ ਜੇ ਅਸੀਂ ਉਹਨੂੰ ਮੁੱਖ ਰੱਖੀਏ ਤਾਂ ਸਤਯੁਗ ਬਾਰੇ ਇਹ ਮੰਨਿਆ ਜਾਂਦਾ ਕਿ ਜਿਹੜਾ ਹਰਨਾਕਸ਼ ਹੋਇਆ ਉਹ ਸਤਯੁਗ ਦਾ ਹੀ ਹੋ ਚੂਜ ਹੋਇਆ, ਜਿਹਨੇ ਕਿ ਇਹ ਐਲਾਨ ਕਰ ਦਿੱਤਾ। ਉਹਨਾਂ ਨੇ ਭਾਵੇਂ ਬੜੀ ਭਗਤੀ ਕੀਤੀ ਪਹਿਲਾਂ, ਔਰ ਭਗਤੀ ਕਰਨ ਮਗਰੋਂ ਉਹਨਾਂ ਜਿਹੜਾ ਵਰ ਮੰਗਿਆ ਕਿ ਮੈਂ ਨਾ ਦਿਨੇ ਮਰਾਂ, ਨਾ ਰਾਤ ਨੂੰ ਮਰਾਂ, ਨਾ ਮੈਂ ਬੰਦੇ ਹੱਥੋਂ ਮਰਾਂ, ਨਾ ਜਾਨਵਰ ਹੱਥੋਂ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਥੱਲੇ ਮਰਾਂ ਧਰਤੀ, ਨਾ ਉੱਪਰ ਮਰਾਂ। ਮਤਲਬ ਇਸ ਤਰ੍ਹਾਂ ਦੇ ਉਹਨੂੰ ਜਿਹੜੇ ਉਹਨਾਂ ਵਰ ਮੰਗ ਲਏ, ਤੋਂ ਵਰ ਜਿਹੜੇ ਸੀ ਉਹਨੂੰ ਦੇਣੇ ਪਏ, ਜਿਹਦੀ ਉਹ ਪੂਜਾ ਕਰ ਰਿਹਾ ਸੀ, ਕੋਈ ਕਹਿੰਦਾ ਬ੍ਰਹਮਾ ਦੀ ਕਰ ਰਿਹਾ ਸੀਗਾ। ਪਰ ਫਿਰ ਕੀ ਜਦੋਂ ਵਰ ਮਿਲ ਗਏ ਉਹ ਨਿਸ਼ਚਿਤ ਹੋ ਗਿਆ। ਇੱਥੇ ਇੱਕ ਹੋਰ ਜਿਹੜੀ ਗੱਲ ਤੁਸੀਂ ਪੁੱਛੀ ਸੀ, ਡਰ ਜਾਂ ਲਾਲਚ, ਇੱਥੇ ਦੇ ਜਦੋਂ ਨਿਸ਼ਚਿਤ ਹੋ ਗਿਆ ਕਿ ਮੇਰੀ ਤਾਂ ਮੌਤ ਹੋਣੀ ਨਹੀਂ, ਤਾਂ ਉਹਨੇ ਆਪਣੇ ਆਪ ਨੂੰ ਭਗਵਾਨ ਐਲਾਨ ਕਰ ਦਿੱਤਾ।
ਹਾਂ, ਉਹ ਕੌਨਫੀਡੈਂਸ,
ਤੋ ਕਹਿੰਦੇ ਕਿ ਉਹ ਉਹਦਾ ਜਾਪ ਹੋਣ ਲੱਗ ਪਿਆ, ਲੋਕੀ ਡਰ ਕਾਰਨ ਉਹਨੂੰ ਹੀ ਰੱਬ ਬਣ ਕੇ ਪੂਜਣ ਲੱਗ ਪਏ।
ਡਰ ਕਰ।
ਇਹ ਸਤਯੁਗ ਦੀ ਗੱਲ ਹੀ ਆ ਕਿ ਇਹ ਸਤਯੁਗ 'ਚ ਵਾਪਰਿਆ।
ਹਾਂਜੀ, ਹਾਂ, ਤੇ ਇਹ ਝੂਠ ਹੋ ਗਈ ਨਾ ਗੱਲ ਕਿ ਉਹਨੂੰ ਰੱਬ ਜਦੋਂ ਮੰਨ ਕੇ ਚੱਲੇ ਤਾਂ ਇਹ ਝੂਠ ਹੋ ਗਈ ਨਾ ਗੱਲ।
ਮਤਲਬ ਉਹੀ ਦੱਸਿਆ, ਤੁਹਾਨੂੰ ਦੱਸ ਗੱਲ ਕਰ ਰਹੇ ਹਾਂ ਕਿ ਜਿਹੜਾ ਉਹ ਉਸ ਜਿਸ ਬਾਰੇ ਮੰਨਿਆ ਜਾ ਰਿਹਾ ਉਸ ਬਾਰੇ ਦੂਜੇ ਪਾਸੇ ਇਹ ਵੀ ਧਾਰਨਾ ਕਿ ਉਹਨੇ ਇਹ ਅਨਾਉਂਸ ਕਰ ਦਿੱਤਾ ਕਿ ਮੇਰੇ ਤੋਂ ਬਿਨਾਂ ਹੋਰ ਕੋਈ ਰੱਬ ਨਹੀਂ।
ਹਾਂ, ਕੋਈ ਰੱਬ ਨਹੀਂ।
ਅਤੇ ਜਿਹੜੀਆਂ ਪਾਠਸ਼ਾਲਾ ਸੀਗੀਆਂ, ਧਰਮ ਮੰਦਰ ਸੀ, ਥਾਰੀਆਂ ਥਾਵਾਂ ਤੇ ਇਹੀ ਗੱਲ ਪ੍ਰਚਾਰੀ ਜਾਣ ਲੱਗ ਪਈ।
ਪ੍ਰਚਾਰੀ ਗੱਲ
ਇੱਥੇ ਇਹ ਗੱਲ ਹੋਰ ਸਪਸ਼ਟ ਹੁੰਦੀ ਆ ਕਿ ਜਿਹਦੇ ਹੱਥ ਵੀ ਰਾਜਸੀ ਤਾਕਤ ਹੁੰਦੀ ਆ, ਸੱਤਾ ਹੁੰਦੀ ਆ, ਤਾਂ ਜਿਹੜੀ ਪਰਜਾ ਹੈਗੀ ਆ ਉਹ ਉਹਦੇ ਹੁਕਮ ਦੀ ਪਾਲਣਾ ਕਰਨ ਲਈ ਮਜਬੂਰ ਹੋ ਜਾਂਦੀ ਆ। ਉਹਦੇ ਲਈ ਜੋ ਕੁਝ ਉਹ ਕਹਿੰਦਾ ਉਹਦੇ ਲਈ ਉਹ ਸੱਚ ਹੁੰਦਾ, ਉਹੀ ਧਰਮ ਹੁੰਦਾ, ਉਹੀ ਰੱਬ ਦਾ ਫਰਮਾਨ ਹੋ ਜਾਂਦਾ। ਇਹ ਗੱਲ ਜਿਹੜੀ ਆ ਅੱਜ ਵੀ ਦੇਖਣ ਨੂੰ ਮਿਲਦੀ ਆ।
ਸੇਮ।
ਬੜੀਆਂ ਸਿੰਬਾਲਕ ਜਿਹੜੀਆਂ ਇਹ ਸਾਖੀਆਂ ਜਿਹੜੀਆਂ ਇਹਨਾਂ ਵਿੱਚੋਂ ਬਹੁਤ ਕੁਝ ਸਿੱਖਣ ਸਮਝਣ ਦੀ ਲੋੜ ਆ।
ਹਾਂ, ਹਾਂਜੀ, ਬਿਲਕੁਲ।
ਤੇ ਉਹ ਦੱਸਿਆ ਜਾ ਰਿਹਾ ਕਿ ਜੋ ਕਹਾਣੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਆ ਸਾਨੂੰ ਉਦਾਹਰਨਾਂ ਮਿਲਦੀਆਂ ਕਿ ਕਿਵੇਂ ਉਹਦਾ ਆਪਣਾ ਜਿਹੜਾ ਪੁੱਤਰ ਆ ਉਹ ਵਿਰੋਧ ਕਰਨ ਲੱਗ ਪੈਂਦਾ।
ਹਾਂ ਹਾਂ,
ਜਿਹੜੇ ਪੜ੍ਹਾਉਣ ਵਾਲੇ ਜਿਹਨਾਂ ਕੋਲ ਪੜ੍ਹਨ ਲਈ ਭੇਜਿਆ ਜਾਂਦਾ ਉਹਨਾਂ ਨੂੰ, ਤਾਂ ਉਹ ਉਹਨੂੰ ਸਮਝਾਉਂਦੇ ਆ, ਉਹ ਸ਼ਿਕਾਇਤ ਵੀ ਕਰਦੇ ਆ।
ਹਾਂਜੀ,
ਤਾਂ ਫਿਰ ਜਿਹੜਾ ਇੱਥੇ ਗੱਲ ਹੋਰ ਹੁੰਦੀ ਹੈ ਕਿ ਜਦੋਂ ਬੰਦਾ ਹੰਕਾਰ ਦੀ ਟੀਸੀ ਤੇ ਬੈਠਾ ਹੁੰਦਾ, ਉਦੋਂ ਉਦੋਂ ਆਪਣੇ ਹੰਕਾਰ ਜਿਹੜਾ ਵੀ ਰੋੜਾ ਬਣਦਾ, ਰੁਕਾਵਟ ਪਾਉਂਦਾ, ਭਾਵੇਂ ਕੋਈ ਵੀ ਹੋਵੇ, ਉਹਨੂੰ ਹਟਾਉਣ ਦੀ ਕੋਸ਼ਿਸ਼ ਕਰਦਾ। ਤਾਂ ਭਾਵੇਂ ਜਿਹੜਾ ਪ੍ਰਹਿਲਾਦ ਉਹਦਾ ਆਪਣਾ ਪੁੱਤਰ ਆ, ਪਰ ਕਿਉਂਕਿ ਰੁਕਾਵਟ ਬਣ ਰਿਹਾ ਉਹਦੇ ਰਸਤੇ ਦੀ
ਉਹਦੀ ਹਉਮੈ ਦੀ, ਉਹਦੀ ਹੋਰ ਚੀਜ਼
ਤੇ ਉਹਦੇ ਹਉਮੈ ਨੂੰ ਠੇਸ ਪਹੁੰਚ ਰਹੀ ਆ, ਇਸ ਲਈ ਉਹ ਆਪਣੇ ਪੁੱਤਰ ਨੂੰ ਮਰਵਾਉਣ ਲਈ ਹੀ ਜਿਹੜਾ ਉਹ ਕਈ ਤਰ੍ਹਾਂ ਦੀਆਂ ਵਿਧੀਆਂ ਅਪਣਾਉਂਦਾ, ਕਈ ਤਰ੍ਹਾਂ ਦੇ ਢੰਗ ਅਪਣਾਉਂਦਾ। ਇਹ ਗੱਲ ਵੱਖਰੀ ਆ ਕਿ ਉਹਨੂੰ ਸਫਲਤਾ ਨਹੀਂ ਮਿਲਦੀ। ਤਾਂ ਇਹ ਸਤਯੁਗੀ ਸੀ। ਉਹ ਦੇਖੋ ਭਾਈ ਗੁਰਦਾਸ ਦਾ ਇੱਕ ਉਹਨਾਂ ਦਾ ਇੱਕ ਕਥਨ ਹੈ ਇੱਕ ਪੌੜੀ ਦਾ ਕਿ ਸਤਯੁਗ ਦਾ ਅਨਿਆਂ ਸੁਣ ਧਰਮ ਤੋਲ ਹੋਆ ਓਡੀਨਾ।
ਉਹ ਭਾਵੇਂ ਇੱਕ ਪੱਖ ਨੂੰ ਲੈ ਕੇ ਗੱਲ ਕਰ ਰਹੇ ਆ ਕਿ ਸਤਯੁਗ ਵੀ ਜਿਹੜਾ ਅਨਿਆਂ ਦਾ ਇੱਕ ਰੂਪ ਪੱਖ ਸੀਗਾ, ਉਹਨੂੰ ਵੇਖ ਕੇ ਜਿਹੜਾ ਧਰਮ ਰੂਪੀ ਬੌਲਦ ਆ ਉਹ ਬੜਾ ਉਦਾਸ ਹੋ ਗਿਆ।
ਰਾਈਟ,
ਤੇ ਗੁਰਬਾਣੀ ਵਿੱਚ ਆਪਾਂ ਅੱਗੇ ਜਾ ਕੇ ਜਿਹੜੇ ਚਰਚਾ ਕਰਾਂਗੇ ਕਿ ਗੁਰਬਾਣੀ ਵਿੱਚ ਜਦੋਂ ਇਸ ਪੱਖੋਂ ਗੱਲ ਕੀਤੀ ਗਈ ਆ, ਤਾਂ ਜਦੋਂ ਆਖਿਆ ਕਿ ਜਿਹੜਾ ਸਤਯੁਗ ਦੁਆਪਰ ਤ੍ਰੇਤਾ ਭਣੀਐ, ਕਲਯੁਗ ਊਤਮੋ ਜੁਗਾ ਮਾਹੇ, ਇਹ ਗੁਰਬਾਣੀ ਦਾ ਫਰਮਾਨ ਆ ਕਿ ਜੇਕਰ ਤੁਸੀਂ ਜਿਹੜੀ ਯੁੱਗਾਂ ਦੀ ਗੱਲ ਕਰਦੇ ਹੋ, ਜੇ ਤੁਹਾਡੀ ਗੱਲ ਮੰਨ ਲਈਏ, ਮੰਨ ਕੇ ਤੁਰੀਏ, ਤਾਂ ਫਿਰ ਵੀ ਜਿਹੜਾ ਜੋ ਤੁਸੀਂ ਵਿਆਖਿਆ ਕਰ ਰਹੇ ਹੋ, ਜੋ ਤੁਸੀਂ ਇਹਨਾਂ ਯੁੱਗਾਂ ਬਾਰੇ ਸਮਝਾ ਰਹੇ ਹੋ, ਤਾਂ ਮੇਰੀ ਜਾਚੇ ਗੁਰੂ ਸਾਹਿਬ ਕਹਿੰਦੇ ਆ ਕਿ ਕਲਯੁੱਗ ਫਿਰ ਉਹਨਾਂ ਯੁੱਗਾਂ ਨਾਲੋਂ ਕਿਤੇ ਜ਼ਿਆਦਾ ਚੰਗਾ, ਇਹ ਸ੍ਰੇਸ਼ਟ ਆ, ਕਿਉਂਕਿ ਇਸ ਵਿੱਚ ਐ ਕਰ ਕਰੇ ਸੋ ਐ ਕਰ ਪਾਏ, ਕੋਈ ਨਾ ਪਕੜੀਐ ਕਿਸੇ ਥਾਂ। ਔਰ ਇਹ ਗੱਲ ਜਿਹੜੀ ਆ ਇਹ ਪੁਰਾਣਾਂ ਵਿੱਚ ਵੀ ਆਖੀ ਹੋਈ ਆ, ਜਿੱਥੇ ਉਹਨਾਂ ਨੇ ਕਲਯੁੱਗ ਨੂੰ ਬੜਾ ਨਖਿੱਧ ਮੰਨਿਆ ਹੋਇਆ, ਪਰ ਉੱਥੇ ਜਿਹੜੀ ਇਹਦੀ ਕੁਝ ਵਿਸ਼ੇਸ਼ਤਾਈ ਵੀ ਜਿਹੜੀ ਦਰਸਾਈ ਹੋਈ ਆ। ਆਪਾਂ ਖੈਰ ਅੱਗੇ ਜਦੋਂ ਯੁੱਗਾਂ ਦੀ ਗੱਲ ਕਰਾਂਗੇ ਉਹਦੇ ਵਿੱਚ ਆਪਾਂ ਇਹ ਪੱਖ ਵਿਚਾਰਾਂਗੇ।
ਠੀਕ।
ਤੋ ਖੈਰ ਆਪਾਂ ਜਿਹੜਾ ਗੱਲ ਕਰ ਰਹੇ ਸੀਗੇ, ਆਪਾਂ ਇਹ ਗੱਲ ਪੰਕਤੀ ਪੂਰੀ ਕਰ ਲਈ ਆਪਾਂ ਜਿਹੜੀ ਆ ਕਿ ਸਤਯੁਗ ਸਤ ਤੇਤਾ ਜਗੇ ਦੁਆਪਰ ਪੂਜਾ ਚਾਰ, ਤੀਨੋਂ ਜੁਗ ਤੀਨੋਂ ਜਿਹੜੇ ਕਲ ਕੇਵਲ ਨਾਮ ਆਧਾਰ।
ਅੱਜ ਅਸੀਂ ਇੱਥੇ ਸਮੇਟ ਲੈਂਦੇ ਹਾਂ। ਹਾਂਜੀ, ਪੰਕਤੀ ਪੂਰੀ ਕਰ ਲਓ, ਤੁਹਾਡੇ ਕੋਲ ਇੱਕ ਦੋ ਮਿੰਟ ਹੈਗੇ ਆ। ਹਾਂਜੀ,
ਇੱਥੇ ਜਿਹੜੇ ਬਾਣੀਕਾਰ ਆ, ਮਹਾਂਪੁਰਸ਼ ਆ, ਗੁਰਬਾਣੀ ਦਾ ਸੱਚ ਆ, ਇਹ ਗੁਰਬਾਣੀ ਦੇ ਸੱਚ ਦੀ ਗੱਲ ਨਹੀਂ ਹੋ ਰਹੀ। ਇੱਥੇ ਜੋ ਗੁਰਮਤਿ ਪ੍ਰਕਾਸ਼ ਤੋਂ ਪਹਿਲਾਂ ਇਹਨਾਂ ਯੁੱਗਾਂ ਬਾਰੇ ਮਨੌਤ ਆ, ਧਾਰਨਾ, ਇਹ ਉਹਦਾ ਜ਼ਿਕਰ ਕੀਤਾ ਜਾ ਰਿਹਾ ਕਿ ਇਹ ਮੰਨਿਆ ਜਾਂਦਾ ਸੀਗਾ।
ਠੀਕ ਹੈ,
ਇਸ ਲਈ ਅੱਗੇ ਜਿਹੜਾ ਉਹ ਰਹਾਉ ਦੀਆਂ ਪੰਕਤੀਆਂ ਵਿੱਚ ਆਖਿਆ ਹੋਇਆ ਕਿ ਪਾਰ ਕੈਸੇ ਪਾਇਬੋ ਰੇ, ਮੋਸੋਂ ਕੋ ਨਾ ਕਹੈ ਸਮਝਾਏ, ਜਾਤੇ ਆਵਾ ਗਵਨ ਮਿਟਾਏ। ਇਹ ਰਹਾਉ ਦੀਆਂ ਪੰਕਤੀਆਂ ਕਿ ਜੇਕਰ ਇਹ ਆਪਣਾ ਵਿਚਾਰ ਹੁੰਦਾ ਤਾਂ ਫਿਰ ਇਹ ਗੱਲ ਜਿਹੜੀ ਆ ਆਖਣ ਦੀ ਲੋੜ ਨਹੀਂ ਸੀ ਕਿ ਮੇਰੇ ਜਿਹੜਾ ਇਹਨਾਂ ਜੋ ਤੁਸੀਂ ਦੱਸ ਰਹੇ ਜੇ, ਜੇ ਸੱਚ ਆ, ਸੱਚ ਮੰਨਿਆ ਹੁੰਦਾ ਤਾਂ ਫਿਰ ਇਹ ਕਹਿਣ ਦੀ ਲੋੜ ਨਹੀਂ ਸੀ ਪੈਂਦੀ ਪੈਣੀ ਕਿ ਪਾਰ ਕੈਸੇ ਪਾਇਬੋ ਰੇ, ਮੋਸੋਂ ਕੋ ਨਾ ਕਹੈ ਸਮਝਾਏ, ਜਾਂ ਤੇ ਆਵਾ ਗਵਨ ਬੁਲਾਏ।
ਕੈਸੇ,
ਤੋ ਖੈਰ ਆਪਾਂ ਜਿਹੜਾ ਅਗਲਾ ਐਪੀਸੋਡ ਆ ਉਹਦੇ ਵਿੱਚ ਸ਼ਬਦ ਨੂੰ ਵਿਚਾਰਨ ਦੀ ਹੋਰ ਪੱਖ ਜਿਹੜੇ ਆ ਇਹਨਾਂ ਦੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਠੀਕ ਹੈ, thank you. ਹਾਂ, ਅਸੀਂ ਕਿਉਂਕਿ ਬੜਾ ਵੱਡਾ ਵਿਸ਼ੇ ਹੈ, ਅਸੀਂ ਇਸ ਕਰਕੇ ਇਹਨੂੰ ਥੋੜ੍ਹਾ ਥੋੜ੍ਹੇ ਜਿਹੜੀ ਹੈ, ਭਾਵੇਂ ਸਾਡੀਆਂ ਵੀਡੀਓਜ਼ ਲੰਬੀਆਂ ਹੋ ਜਾਂਦੀਆਂ, ਸਾਨੂੰ ਕਈ ਸਰੋਤਿਆਂ ਨੇ ਕਿਹਾ ਕਿ ਅੱਧੇ ਘੰਟੇ ਦੀ ਹੈ, ਬਟ ਸਾਡੇ ਜਦੋਂ ਤੁਸੀਂ ਸਮਝਣੀ ਹੈ ਤੇ ਹੋ ਸਕਦਾ ਹੈ ਬੜੇ ਬੜੇ ਲੰਮੇ ਟੌਪਿਕਸ ਹੈਗੇ ਆ, ਉਹ ਡਿਟੇਲ ਮੰਗਦੇ ਆ, ਇਸ ਕਰਕੇ ਅਸੀਂ ਤੋੜ ਕੇ ਛੋਟੇ ਛੋਟੇ ਐਪੀਸੋਡ ਦੇ ਵਿੱਚ ਇਹਨੂੰ ਲਿਆਉਂਦੇ ਹਾਂ। ਪਰ ਫਿਰ ਵੀ ਪੂਰੀ ਦੇਖਿਆ ਕਰੋ ਔਰ ਉਹਨੂੰ ਪੂਰੀ ਤਰ੍ਹਾਂ ਅੱਛੀ ਤਰ੍ਹਾਂ ਸਮਝਿਆ ਕਰੋ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ thanks. ਅਸੀਂ ਅੱਜ ਇਹ ਟੌਪਿਕ ਪੂਰਾ ਨਹੀਂ ਕੀਤਾ, ਅਸੀਂ ਅਗਲੇ ਐਪੀਸੋਡ ਦੇ ਵਿੱਚ ਫਿਰ ਕਰਾਂਗੇ, ਅੱਗੇ ਕੰਟੀਨਿਊ ਕਰਾਂਗੇ। ਇਹ ਯੁੱਗਾਂ ਦਾ ਬੜਾ ਇੰਪੋਰਟੈਂਟ ਚੀਜ਼ ਹੈ, ਕਿਉਂਕਿ ਹਰ ਵੇਲੇ ਕਿੱਦਾਂ ਸਮਝਦੇ ਆ।
ਉਸ ਨੂੰ ਅਸੀਂ ਲੈ ਕੇ ਉਹਦੇ ਡਿਫਰੈਂਟ ਪਹਿਲੂਆਂ ਤੇ ਗੱਲ ਕਰਾਂਗੇ। ਭਾਈ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਰੇ ਦੇਖਣ ਵਾਲਿਆਂ ਦਾ, ਸਾਰਿਆਂ ਦਾ। ਇਹਨੂੰ ਪਲੀਜ਼ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਅੱਗੇ ਫਾਰਵਰਡ ਕਰਿਆ ਕਰੋ। ਸੋ ਸਾਰਿਆਂ ਨੂੰ ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।